ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਤਿਮੋਵਾਲ ਪਹੁੰਚ ਚੁੱਕੇ ਆ। ਅੱਜ ਵੀ ਬਾਈਆਂ ਕੋਲ ਤਿੰਨ ਚਾਰ ਦੇ ਲਗਭਗ ਪਸ਼ੂ ਸੇਲ ਆ ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਬਾਈ ਜੀ, ਕਿੱਦਾਂ?
ਜੀ, ਬਹੁਤ ਵਧੀਆ ਜੀ, ਬਹੁਤ ਚੜ੍ਹਦੀ ਕਲਾ, ਚੜ੍ਹਦੀ ਕਲਾ।
ਸਭ ਠੀਕ ਠਾਕ ਜੀ? ਚਲੋ ਚੜ੍ਹਦੀ ਕਲਾ ਵਧੀਆ ਵਧੀਆ ਜੀ।
ਤੁਸੀਂ ਸੁਣਾਓ, ਕੀ ਹਾਲ ਪਰਿਵਾਰ ਦਾ? ਚਲੋ ਮੇਰਾ ਚਾਹੀਦਾ ਬਾਬਾ ਜੀ।
ਹੋਰ ਵਧੀਆ ਚੱਲ ਰਿਹਾ ਕੰਮ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਚੱਲੀ ਜਾਂਦਾ, ਬਾਬੇ ਦੀ ਕਿਰਪਾ। ਚਲੋ ਮਾਲ, ਹਾਂਜੀ, ਮਾਲ ਮਿਲਦਾ ਹੀ ਘੱਟ ਵਾ, ਤੁਹਾਨੂੰ ਪਤਾ ਥੋੜਾ ਜਿਹਾ ਬੜਾ ਔਖਾ ਜਿਹਾ ਇਹ ਔਖਾ ਆ।
ਮਾਲ ਮੂਲ ਬਾਈ ਘੱਟ ਕਿੱਦਾਂ ਮਾਲ ਮੂਲ ਘੱਟ ਵੱਧ? ਔਖਾ ਆਣਾ ਜੀ।
ਸੂਈ ਸਵਾਈ ਮੈਂਹ ਤੇ ਬਿਲਕੁਲ ਨਹੀਂ ਮਿਲਦੀ, ਨਾ ਤੇ ਗਾਹਕ ਤੇ ਨਾ ਮੈਂਹ ਹੀ ਮਿਲਦੀ ਚੰਗੀ, ਜੇ ਕਹੀਏ ਚੰਗੀ ਝੋਟੀ ਦੀ ਮੈਂ ਬੜਾ ਔਖਾ ਹੋ ਜਾਂਦਾ ਜੀ।
ਹਾਂ, ਨਹੀਂ ਮਿਲਦੀ। ਬਾਕੀ ਚਲੋ ਇੰਨਾ ਉਹਨਾਂ ਰੋਟੀ ਦੇਣੀ ਮਿਲੀ ਜਾਂਦੀ ਹੈ ਕਿ ਨਹੀਂ?
ਬਸ ਬਸ ਰੋਟੀ ਮਿਲ ਹੀ ਜਾਂਦੀ ਹੈ, ਚਲੋ ਬਾਬਾ ਦੇਈ ਜਾਂਦਾ ਇੰਨੀ ਕੁ, ਚਲੋ ਅਸੀਂ ਕਿਹੜਾ ਨਸ਼ਾ ਪੱਤਾ ਕਰਨਾ, ਅਸੀਂ ਰੋਟੀ ਖਾਣੀ, ਰੋਟੀ ਮਿਲੀ ਜਾਂਦੀ, ਬਾਬਾ ਦੇਈ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂ, ਸਹੀ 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 ਗੱਲ ਹੈ।
ਹਾਂਜੀ, ਤੇ ਮਈਆਂ ਤਿੰਨ ਕੀ ਅੱਜ, ਮਈਆਂ ਤੇ ਪੰਜ ਹੀ, ਦੋ ਰਾਤੀ ਵਿਕ ਗਈਆਂ ਵਿੱਚੋਂ।
ਤੇ ਅੱਜ ਬਾਈ? ਹਾਂਜੀ।
ਅਸੀਂ ਤਾਂ ਹੀ ਤੁਹਾਨੂੰ ਜੱਕੋ ਤੱਕੇ ਵਿੱਚ ਫੋਨ ਕੀਤਾ ਤੇ ਫਿਰ ਮੈਂ ਕਿਹਾ ਚਲੋ ਪਾ ਦਿਓ, ਤਿੰਨਾਂ 'ਚ ਪਾ ਦਈਏ।
ਨਹੀਂ ਚਲੋ
ਤਿੰਨ ਝੋਟੀਆਂ ਰਹਿ ਗਿਆ ਹੈ, ਤਿੰਨੇ ਝੋਟੀਆਂ ਜੀ।
ਠੀਕ ਹੈ।
ਹਾਂਜੀ, ਮਾਲ ਸਿਰੇ ਦਾ, ਦੋ ਸੂਈਆਂ, ਇੱਕ ਗੱਭਣ ਜੀ।
ਹਾਂਜੀ, ਇਹ ਵੀ ਸੂਈ ਹੈ ਨਾ ਜੀ?
ਹਾਂਜੀ, ਇਹ ਵੀ ਸੂਈ ਜੀ।
ਦੁੱਧ ਕਿੰਨਾ ਬਾਈ ਜੀ?
ਇਹਨਾਂ ਕੋ 11 11 12 12 ਕਿਲੋ ਬੌਲਾ ਹੋਊਗਾ, ਬੌਲਾ ਹੀ ਆ ਜੀ ਬਿਲਕੁਲ।
11 12 12 ਕਿਲੋ ਬੋਲਾ ਹੀ ਹੈ ਜੀ।
ਇਹਦੇ ਮਗਰ ਕੱਟੀ ਜੇ, ਵੇਖੋ ਇਹਦਾ ਲੇਵਾ ਨਾਲੇ। ਬਸ ਲੇਵੇ ਬੜੇ ਤੇ ਬਾਕੀ ਦੁੱਧ ਬੜਾ ਵਾ ਜੀ, ਹੈ ਥੋੜੀ ਜਿਹੀ ਲਿੱਸੀ ਆ ਪਰ ਦੁੱਧ ਬੜਾ ਵਾ।
ਨਹੀਂ, ਲੈ ਬੜੇ ਸਾਫ ਹੈ ਜੀ। ਹਾਂਜੀ। ਤੇ ਬੱਚਾ ਕੱਟੀ ਹੈਗੀ ਜੀ?
ਇਹਦੇ ਮਗਰ ਕੱਟੀ ਜੇ, ਕੱਟੀ ਇੱਕ ਰੰਗ।
ਖੋਲੋ ਖੋਲੋ ਜੀ। ਲਓ ਜੀ, ਵੇਖੋ ਲੇਵੇ, ਵੇਖੋ ਕਹਿੰਦਾ ਸੂਲ ਨਾਲ ਟੱਚ ਹੀ ਕਰਦੇ ਜਾ ਕੇ।
ਆ
ਆ ਦੇਖੋ ਮੇਰੇ ਸਾਰਾ।
ਚੱਲ ਕਰਵਾ
ਬਸ ਠੀਕ, ਤੋਰ ਲਓ ਜੀ।
ਆ ਜਾਵੇਂ ਦੋ ਜੀ।
ਅੱਛਾ ਵੀ ਤਾਜੀ ਹੁਣ ਬਾਈ ਜੀ ਪ੍ਰੀਤ ਹੋਣਾ ਜੀ।
ਬਿਲਕੁਲ ਤਾਜੀ, ਬਿਲਕੁਲ ਅਜੇ ਚੌਥਾ ਦਿਨ ਸੂਈ ਨੂੰ ਜੀ ਇਹਨੂੰ ਅਜੇ ਲਾਗੇ ਲੈ ਚੱਲ
ਹਾਂ, ਆ ਜਾਓ ਆ ਜਾਓ ਆ ਜਾਓ।
ਐ ਕਰ
ਬਸ ਠੀਕ ਹੈ।
ਚੱਲ ਕਰ ਚੱਲ।
ਜਾਲੀ ਜੀ ਲਿਆਓ ਦੂਸਰੀ।
ਜਾਲੀ ਚਾਹੀਦੀ ਹੈ ਵੈਸੇ ਭਾਈ, ਟੀਨਾ ਪਾਉਣੀ ਜੇ ਪਾਉਣੇ ਹੋਣ, ਗਰਮੀ ਬੜੀ ਹੈਗੀ।
ਗਰਮ ਆ ਬਾਈ ਜੀ, ਹੁਣ ਤਪਦੇ ਬੜੇ ਆ।
ਹਾਂਜੀ ਹਾਂਜੀ
ਹਾਂਜੀ ਬਾਈ ਜੀ, ਫਿਰ
ਭਾਜੀ ਵੇਖ ਲਓ, ਜਿੰਨੇ ਗਾਲੀ ਆਖੀ ਓਨੇ ਦੇ ਦਿੰਦੇ ਆ, ਮੁੱਲ ਜਾਇਜ਼ ਹੀ ਰੱਖਣੇ ਆ।
ਜੈ ਜੀ ਦੇਣਾ ਜੀ। ਬਿਲਕੁਲ।
ਝੋਟੀ ਤੇ ਭਾਵੇਂ ਲੱਖ ਦੀ ਵੇਚਦੀ ਤਾਂ ਵੀ ਵੇਚਦੀ, ਜਿੰਨਾ ਦੁੱਧ ਝੋਟੀ ਕੋ ਯਾਰ, ਦੁੱਧ ਘੱਟੋ ਘੱਟ ਵੀ 13 14 ਕਿਲੋ, 14 ਕਿਲੋ ਦਾ ਨਾਰਮਲ ਜਾਊ ਨਾ, 2 ਕਿਲੋ ਅਜੇ ਵਧਾਊ ਹੋਰ।
ਹਾਂਜੀ। ਹਾਂਜੀ।
ਠੀਕ ਹੈ ਜੀ। ਝੋਟੀ ਦੇ ਦੀ ਆਪਾਂ 90 ਦੀ ਦੇ ਦੀ 90,
90,000 ਆਪੇ ਛੱਡ ਦਿਓ ਜਿਹਨੇ ਛੱਡਣਾ।
ਤਿੰਨ ਘੱਟ 90 ਦੀ।
ਚਲੋ ਠੀਕ ਆ।
ਠੀਕ ਹੈ ਜੀ, 87,000 ਉਹ ਤੋਂ ਛੋੜ ਕਰਾਂਗੇ।
87,000 ਦੀ। ਬਸ ਠੀਕ ਹੈ, ਜਾਣ ਦਿਓ। ਚਲੋ ਠੀਕ, ਬਸ ਜੈ ਆ ਜਾਓ।
ਠੀਕ ਹੈ ਜੀ, ਬਿਲਕੁਲ ਜਾਇਜ਼ ਮੁੱਲ, ਜਾਇਜ਼।
ਤੇ ਆਹ ਜੀ ਦੂਜਾ।
ਤੇ ਇਹ ਵੀ ਦੂਜਾ ਸੂਆ ਜੀ, ਇਹ ਪਿਛਲੀ ਸੂਏ ਲਿਆਂਦੀ ਆ ਬੰਦੇ ਨੇ ਉਧਰੋਂ ਤੇ ਆਪਾਂ ਨੇ ਇਧਰੋਂ ਲਈ ਜੀ।
ਹਾਂਜੀ ਹਾਂਜੀ ਹਾਂਜੀ, ਨਹੀਂ ਬਿਲਕੁਲ, ਆ ਬਿਲਕੁਲ।
ਅਸੀਂ ਨਹੀਂ ਕਹਿੰਦੇ ਹਰਿਆਣੇ ਦੀ, ਪਰ ਉਹਨੇ ਕਿਹਾ ਕਿ ਮੈਂ ਪਿਛਲੇ ਸੂਏ ਲਿਆਇਆ ਦੋ ਝੋਟੀਆਂ ਤੇ ਦੂਜਾ ਸੂਆ ਜੀ ਇਹਨੂੰ, ਤੇ ਇਹਦੇ ਕੋਲ ਵੀ ਦੁੱਧ 11 12 ਕਿਲੋ ਹੋਊਗਾ, 11 ਕਿਲੋ ਦੁੱਧ ਹੋਊਗਾ ਅਗਲੇ ਜੀ।
ਹਾਂਜੀ, 11 12 ਕਿਲੋ ਹੈ। ਤੇ ਇਹ ਵੀ ਖੋਲੋ ਵੀਰ ਜੀ ਫਿਰ।
ਇਹ ਖੋਲੋ।
ਲਓ ਜੀ, 11 12 ਕਿਲੋ ਦੁੱਧ ਲਈ ਇਹ ਵੀ ਸੋਹਣੀ ਝੋਟੀ ਆ ਤੇ ਮਲਵੈਨ ਝੋਟੀ ਆ।
ਹਾਂਜੀ, ਬਹੁਤ ਜ਼ਿਆਦਾ ਸੋਹਣੀ ਪਿੱਠ ਪੁੜਾ ਵੇਖੋ ਕਿੱਥੇ ਲੱਗਾ ਤੇ ਹਰਿਆਣੇ ਵਾਲੀ ਪਿਛਲੀ ਵਾਰ, ਪਰ ਅਸੀਂ ਨਹੀਂ ਕਹਿੰਦੇ, ਪਰ ਉਹਨੇ ਕਿਹਾ ਪਿਛਲੀ ਵਾਰ ਮੈਂ ਹਰਿਆਣੇ ਲਿਆਂਦੀ ਹੈ।
ਆਹ ਦੇਖੋ, ਬਸ ਬਸ ਠੀਕ ਹੈ। ਹਰਿਆਣੇ ਦੀ ਇਹ ਝੋਟੀ ਹੈ ਜੀ। ਆਹ ਦੇਖੋ, ਦੇਖੋ ਬਰਾ ਤੇ ਪਤਾ ਲੱਗ ਹੀ ਜਾਂਦਾ ਬਾਈ ਜੀ।
ਹਾਂਜੀ ਹਾਂਜੀ, ਨਹੀਂ ਡੰਗਰ ਦਾ ਪਤਾ ਲੱਗ ਹੀ ਜਾਂਦਾ ਕਿਹੜਾ ਪਰਖੀ ਅਸੀਂ ਕਿਉਂ ਐਵੇਂ ਆਖੀ ਜਾਈਏ ਕਿ ਨਹੀਂ।
ਹਾਂ, ਪਤਾ ਲੱਗ ਜਾਂਦਾ ਗੱਡੀ ਟੱਕਰ ਦੀ ਆ। ਬਿਲਕੁਲ। ਹਾਂਜੀ, ਮੈਂ ਬੜਾ ਸਾਫ ਨਾਲੇ।
ਨਹੀਂ ਨਹੀਂ, ਸਾਫ ਬੜੀ ਆ ਥੱਲਿਓਂ ਫਿਰ ਬੜਾ ਝੋਟੀ ਦਾ, ਸਾਰੇ ਕੰਨਿਆਂ ਤੋਂ ਪੂਰੀਆਂ ਸਾਰੀਆਂ ਤੋਂ
ਹਾਂ, ਇੱਕ ਨੂੰ ਪੈਰ ਲੱਗਦਾ।
ਹਾਂਜੀ,
ਪੂਰੀ ਗਲੀ ਦੋ ਦੋ
ਅੱਛਾ, ਨਹੀਂ ਨਹੀਂ, ਕੋਈ ਨਹੀਂ, ਬੁਲਾ ਲਾਂਗੇ।
ਛੇ ਦੰਦ ਦੀ ਹੈ ਜੀ?
ਪਿਓਰ ਛੇ ਦੰਦ।
ਇਹ ਛੇ ਦੰਦ ਜੇ ਪਿਓਰ।
ਛੇ ਦੰਦ, ਬਸ ਠੀਕ ਹੈ।
ਇਹ ਛਿੱਗੀ ਜੇ ਮੂੰਹ ਤੇ ਆ ਜਵਾਨ ਜੇ।
ਹਾਂਜੀ ਫਿਰ।
ਸੰਦੀਪ ਜੀ, ਝੋਟੀ ਦੀ ਭਾਵੇਂ ਇੱਕ 30 35 ਮੰਗ ਲਈਏ, ਇੰਨੇ ਦੀ ਵੀ ਚੱਲਦੀ ਹੈ।
ਹਾਂਜੀ
ਝੋਟੀ ਦੇ ਇੱਕ ਪੰਜੀ ਦੀ, ਇੱਕ ਪੰਜੀ ਦੇ ਦੀ।
ਹਾਂਜੀ, 1.25 ਦੀ
ਹਾਂਜੀ,
ਕਰ ਦਿਓ ਖੋੜ ਛੁੱਲੀ ਖੋਲੀ ਕਰ ਦਿਓ।
ਖੁੱਲੀ ਕਰ ਦੀ, ਇੱਕ ਵੀਹ ਦੀ ਦੇ ਦਾਂ, ਇੱਕ ਵੀਹ ਦੀ।
1.20 ਦੀ,
ਉਹਦੇ ਵਿੱਚੋਂ ਵੀ 1000 ਛੋੜ ਕਰਦੀ, 2000 ਛੋੜ, ਇੱਕ 18 ਦੀ ਝੋਟੀ ਦਵਾਂਗੇ।
1.19, 18 ਦੀ, ਬਸ ਜਾਣ ਦਿਓ, ਬਸ ਠੀਕ ਹੈ।
ਹਾਂਜੀ, ਝੋਟੀ ਹਰਿਆਣੇ ਦੀ ਜੇ, ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲਾ ਕਰੇ, ਕੋਈ ਚੋਵੇ ਇੱਥੇ ਆਣ ਕੇ, ਫੇਰ ਝੋਟੀ ਖੜੇ, ਭੂਰ ਨਹੀਂ, ਛੱਟਾ ਨਹੀਂ, 2-2.5 ਕਿਲੋ ਗਾੜ ਹੀ ਗਾੜ ਝੋਟੀ।
1.18, ਬਸ ਠੀਕ ਹੈ, ਠੀਕ, ਚਲੋ ਚਲੋ
1.5 ਮਿੰਟ ਦੇ ਵਿੱਚ ਮੱਝ ਚੋਈ ਜਾਊ।
ਹਾਂਜੀ, 1.5 ਮਿੰਟ 'ਚ ਮੈਂ ਚੋਦਾਂਗੇ।
ਠੀਕ ਹੈ,
ਘੜੀ ਦੇ ਟਾਈਮ ਨਾਲ 1.5 ਮਿੰਟ ਦੇ ਵਿੱਚ ਚੋ ਕੇ ਜਾਊ ਥੱਲੇ।
ਇੰਨੀ ਚਵਾਈ ਸੰਦੀਪ ਜੀ ਕਿਤੇ ਕਹਿਣ ਦੀ ਗੱਲ ਨਹੀਂ, ਬਹੁਤ ਜ਼ਿਆਦਾ ਚਵਾਈ ਬਿਲਕੁਲ ਜਾਵੇ।
ਬਸ ਠੀਕ, ਠੀਕ ਹੈ। ਤੇ ਆਹ ਹੈ ਜੀ।
ਇਹ ਗੱਭਣ ਜੇ ਮੈਂ ਖੋਲੋ ਤੋਂ।
ਅੱਛਾ, ਇਹ ਗੱਬਣ।
ਹਾਂਜੀ, ਇਹ ਗੱਭਣ ਜੇ ਦੂਜਾ ਸੂਆ ਖੋਲੋ ਤਾਂ ਮੈਂ।
ਲਓ ਜੀ, ਗੱਬਣ ਇਹ ਵੀ ਚੈੱਕ ਲੈ ਜੀ, ਦੋ ਜਣਾ।
ਹਾਂਜੀ, ਇਹ ਲੈ ਜੂ 2-4 ਦਿਨ ਜੇ। ਇਹ ਵੀ ਆਪਣੇ ਸੱਜਣ ਕੋਲ ਸੀ ਤੇ ਉਹ ਕਹਿੰਦਾ ਕਿ ਦਿਨ ਉੱਤੇ ਖੜ ਰਹੀ ਹੁਣ ਜਿਹੜੇ ਖੜ ਰਹੀ ਆ, ਉਹਦਾ 5-7 ਦਿਨ ਉੱਤੇ ਖੜਦੀ ਖੜਦੀ ਆ, ਦੋ ਲੈ ਜੇ ਚਾਰ ਲੈ ਜੇ, ਚਲੋ ਆਪਾਂ ਕਹਿ ਨਹੀਂ ਸਕਦੇ।
ਹਾਂ ਹਾਂ, ਠੀਕ ਹੈ,
ਤੇ ਬਾਕੀ ਬਣਦੀ ਬੜੀ ਆ ਤੇ ਦੁੱਧ ਨੂੰ ਵੀ ਚੰਗੀ ਆ।
ਬਿਲਕੁਲ। ਲਓ ਜੀ, ਇਹ ਵੀ ਦੇਖੋ ਉਹਨਾਂ ਦੀ।
ਉਹ ਗੱਲ ਚਲੋ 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 ਚਲੋ।
ਹਾਂ, ਨੀਲੀ ਲਿਆਂਦੀ ਮੈਂ ਜੀ, ਨੀਲੀ ਲਾ ਲੈਣ, ਗ੍ਰੈਂਡਰ ਲਾ ਲੈਣ, ਜਿਹੜੇ ਮਰਜ਼ੀ ਲਾ ਲੈਣ ਜੀ, ਮੈਂ ਦੁੱਧ ਵਾਲੀ ਆ।
ਹਾਂਜੀ, ਆ ਨੀਲੀ, ਬਸ ਬਸ ਨੀਲੀ ਦਾ ਪੱਖ ਰੱਖਦੀ ਆ ਅਸੀਂ ਨਹੀਂ।
ਹਾਂਜੀ ਹਾਂ, ਬਿਲਕੁਲ। ਲਓ ਜੀ, ਮੈਂ ਵੀ ਗਾਂ ਧੱਕ ਧੱਕ ਕੇ ਲਾਉਣੀ
ਬਾਕੀ ਬਣਦੀ ਬਹੁਤ ਆ ਮੈਂ, ਬਾਕੀ ਚੱਪਲ ਚੱਪਲ ਬੜੀ ਪੋਲੀ ਆ, ਬਹੁਤ ਜ਼ਿਆਦਾ ਚੰਗੀ ਆ।
ਧੱਕ ਗਾਂ
ਅੱਜ ਤੱਕ ਥੋੜੀ ਜਿਹੀ ਗੱਲ ਆ,
ਆ ਤਿਆਰ ਹੀ ਸਮਝੋ ਨਾ ਜੀ ਭਾਜੀ।
ਬਿਲਕੁਲ ਤਿਆਰ ਆ, ਬਸ ਦੋ ਚਾਰ ਜਿਹੜੇ ਉੱਤੇ ਖਾਣੇ ਦੇਣੇ ਉਹ ਖੜੀ ਹੁਣ।
ਹਾਂਜੀ ਹਾਂਜੀ,
ਬਾਕੀ ਬੇਲ ਬਾਲ ਬੜੀ ਲੰਬੀ ਜੇ ਮੈਂ ਦੀ, ਨਹੀਂ ਆ ਪਿੱਠ ਪੁੜੇ ਵਾਲੀ ਆ, ਬੇਲ ਬਾਲ ਬੜੀ ਲੰਬੀ ਮੈਂ ਦੀ, ਥਣ ਥਣ ਬੜਾ ਲੱਗਾ ਵਾ, ਚਵਾਈ ਬਹੁਤ ਟੌਪ ਦੀ ਆ।
ਨਹੀਂ ਮੈਂ ਚੰਗੀ ਹੈ ਜੀ। ਆ ਦੇਖੋ ਦੇਖੋ ਮਾੜਾ।
ਵੈਸੇ ਦਿਖਾ ਲਓ ਮਾੜਾ ਲੱਗ।
ਹਾਂ ਜੀ, ਬਸ ਠੀਕ ਹੈ। ਹਾਂਜੀ
ਹਾਂ ਵੀਰ ਜੀ, ਇਹਦਾ ਵੀ ਜਾਇਜ਼ ਹੀ ਆ ਮੁੱਲ ਤਾਂ ਭਾਵੇਂ 95 ਕਰੇ, 90 ਦੇ ਦਈਏ,
ਹਾਂਜੀ, ਵੇਖ ਲਾ,
ਤਿੰਨ ਛੱਡ ਦਈਏ,
ਪੂਰੇ 85 ਦੀ ਜਾਨ।
85 ਪੂਰੇ। ਚਲੋ ਠੀਕ ਹੋ ਗਈ, 85 ਦੀ ਹੋ ਗਈ ਜੀ।
ਚਲੋ 85,000, ਬਸ ਠੀਕ ਆ।
ਨਹੀਂ ਕੋਈ ਗੱਲ ਨਹੀਂ, ਹੋ ਗਈ ਜਾਇਜ਼ ਹੀ ਦੇਣੀ ਆ, ਬਿਲਕੁਲ ਜਾਇਜ਼, ਜ਼ਿਆਦਾ ਮੁੱਲ ਨਹੀਂ ਰੱਖਣਾ।
ਨਹੀਂ ਠੀਕ ਹੈ, ਬਸ ਜੈ ਜੀ ਜੈ ਜੀ, ਬਸ ਚਲੋ ਠੀਕ ਹੈ।
ਵੈਸੇ ਮਾਲ ਨਹੀਂ ਬਾਹਰੋਂ ਲੱਭਦਾ ਤੇ ਮੁੱਲ ਜਾਇਜ਼ ਰੱਖਣੇ ਆ, ਕਰਨਾ ਪੈਂਦਾ, ਕੀ ਕਰੀਏ ਹੁਣ, ਧੰਦਾ ਵਾ, ਲਿਆਉਣੀਆਂ ਪੈਣੀਆਂ, ਬਦਲਣੀਆਂ ਪੈਣੀਆਂ, ਮਹਿੰਗੀਆਂ ਸਵਾਲੀਆਂ ਲਿਆਉਣੀਆਂ ਪੈਣੀਆਂ ਕਿ ਨਹੀਂ।
ਨਹੀਂ ਨਹੀਂ, ਕੀ ਕਰੀਏ ਬਾਈ, ਹੁਣ ਕਰਨਾ ਪੈਂਦਾ ਜੀ ਕਿ ਨਹੀਂ? ਹਾਂ ਧੰਦਾ, ਬਿਲਕੁਲ ਬਿਲਕੁਲ ਬਿਲਕੁਲ।
ਜਿੱਦਾਂ ਦਾ ਚਲੋ ਚੱਲਦਾ ਉਦਾਂ ਦਾ ਆਪਾਂ ਜਲ ਪਾਣੀ ਦੇ ਕੇ ਦੇਈ ਜਾਣੀਆਂ ਵਾ।
ਬਾਕੀ ਅੱਗੇ ਆਹ ਬੱਚੇ ਦਿਖਾ ਦਈਏ ਇਹਨਾਂ ਦੇ।
ਹੋਰ ਬਾਈ ਜੀ, ਆਹ ਬੱਚੇ ਦਿਖਾਓ।
ਬੱਚੇ ਆ, ਬੱਚੇ ਦਿਖਾਈਏ ਅੱਗੇ ਨਾ, ਭੁਲੇਖਾ ਰਹਿ ਗਿਆ ਇੱਕ ਮੈਂ ਤਾਂ
ਹਾਂ ਨਹੀਂ ਕੋਈ ਗੱਲ ਨਹੀਂ, ਬੱਚੇ ਵਿਖਾਓ।
ਆਹ ਕੱਟੀ ਜੋ ਇੱਕ ਨੰਬਰ ਵਾਲੀ,
ਪਹਿਲੇ ਨੰਬਰ ਵਾਲੇ, ਠੀਕ ਆ।
ਇੱਕ ਨੰਬਰ ਵਾਲੀ ਦੀ ਕੱਟੀ ਜੇ,
ਆਹ ਜਿਹੜਾ ਕੱਟਾ ਵਾ ਇਹ ਉਹਦਾ, ਇਹ 2 ਨੰਬਰ ਵਾਲੀ
ਅੱਛਾ, ਇਹ
ਇਹ 2 ਨੰਬਰ
ਝੋਟੀ ਦਾ।
ਦੋ ਨੰਬਰ ਵਾਲੇ
ਵਾਲੀ ਦਾ ਜੀ,
ਹਾਂਜੀ,
ਬਟ ਬੱਚੇ ਚੈੱਕ ਕਰ ਲਿਓ ਮਾੜਾ ਜਿਹਾ, ਨਿਗਾਹ ਨਿਗਾਹ ਮਾਰ ਲਾ ਕੇ ਚੈੱਕ ਕਰ, ਬਸ ਠੀਕ
ਲਾ ਕੇ ਕਰਾ ਦੋਗੇ। ਆ ਜੇ ਕੱਟਾ ਜੇ ਨੀਲੀ ਦਾ, ਇਹ ਕੱਟੀ ਜੇ,
ਇਹ ਕੱਟਾ 2 ਨੰਬਰ ਵਾਲੀ ਝੋਟੀ ਦਾ, ਆ 1 ਨੰਬਰ ਵਾਲੀ ਦੀ ਕੱਟੀ।
ਇੱਥੇ ਆ ਬਸ ਬਸ, ਚਲੋ ਬਾਕੀ ਚੈੱਕ ਕਰਕੇ ਪਾਸ ਕਰਕੇ ਨਾ ਬਾਈ ਜੀ।
ਆਹ ਗੱਭਣ ਜੇ ਮੈਂ ਜੀ।
ਆ ਲਾ ਪਹੁੰਚੋ ਸਰ।
ਪਾਸ ਕਰਕੇ ਚਵਾਈ ਕਰਕੇ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲਾ ਕਰਕੇ ਖੜੇ, ਕੋਈ ਪੈਸੇ ਖਰਚਣੇ ਆ ਕੋਈ, ਆਪਾਂ ਕਿਹੜੀਆਂ ਫ੍ਰੀ ਲੈਣੀਆਂ ਵਾ, ਤੇ ਪੈਸਾ ਬਹੁਤ ਔਖਾ ਬਣਦਾ ਵਾ, ਤੇ ਇਸ ਕਰਕੇ ਚਲੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਾ ਨਾ, ਬਿਲਕੁਲ ਬਾਈ ਜੀ, ਬਿਲਕੁਲ। ਚਲੋ ਇਹ ਬਾਈ ਨੰਬਰ ਜੀ।
ਨੰਬਰ ਵੀਰ ਜੀ 81465 60491, 98720 ਤੇ 94734, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਪਿੰਡ ਤੁੰਮਾ। ਠੀਕ ਹੈ ਜੀ, ਸਤਿ ਸ੍ਰੀ।
ਸਤਿ ਸ਼੍ਰੀ ਅਕਾਲ।